ਸਕੂਲ ਦਾ ਮਾਸਟਰ ਜਿੱਥੇ ਹਰ ਰੋਜ਼ ਵਾਂਗੂ ਬੱਚਿਆਂ ਤੋਂ ਕਾਗਜ਼ ਚੁਕਾਉਂਦਾ ਗਾ, ਤਾਂ ਆਪਾਂ ਪਿੰਡ ਵਾਲਾ ਇੱਕ ਨੌਜਵਾਨ ਨੇ ਜਿਹੜਾ ਉਪਰਾਲਾ ਕੀਤਾ ਗਾ, ਕੀ ਕਾਰਨ ਕੀ ਹੈ ਬਾਈ ਇਹ ਮਾਸਟਰ ਜਿਹੜਾ?
ਇਹ ਮਾਸਟਰ ਬਾਈ ਹੈਗਾ ਹੀ ਇਹੋ ਜਿਹਾ।
ਹਾਂ।
ਇਹ ਹਰ ਰੋਜ਼ ਐਤਵਾਰ ਬੱਚਿਆਂ ਤੋਂ ਕੰਮ ਕਰਵਾਉਂਦਾ।
ਅੱਛਾ, ਮਾਸਟਰ ਨਾਲ ਆਪਾਂ ਗੱਲ ਗੱਲਬਾਤ ਕਰਦੇ ਹਾਂ।
ਹਾਂਜੀ, ਉਹ ਦੇਖੋ ਜੀ, ਉਹ ਦੇਖੋ ਕੰਮ ਕਰਵਾਉਂਦਾ ਜੀ।
ਵੇਖੋ ਨੌਜਵਾਨ ਮੁੰਡੇ ਜਿਹੜੇ ਹੈਗੇ ਆ, ਐਤਵਾਰ ਨੂੰ ਵੀ ਜਿਹੜਾ ਕੰਮ ਕਰਾ ਰਿਹਾ ਹੈਗਾ ਗਾ। ਪੁੱਛਦੇ ਆ ਮਾਸਟਰ ਨਾਲ ਗੱਲਬਾਤ ਕਰਦੇ ਆ।
ਕੀ ਹੋ ਗਿਆ, ਕੀ ਹੋ ਗਿਆ ਜੀ ਪੱਤਰਕਾਰ ਸਾਹਿਬ, ਕੀ ਹੋ ਗਿਆ?
ਅਹ ਮਾਸਟਰ ਜੀ, ਤੁਸੀਂ ਅੱਜ ਐਤਵਾਰ ਨੂੰ ਬੱਚਿਆਂ ਨੂੰ ਸਕੂਲ 'ਚ ਕਿਉਂ ਬੁਲਾਇਆ ਗਾ?
ਕੱਲ ਨੂੰ ਐਮਐਲਏ ਸਾਹਿਬ ਨੇ ਆਉਂਦਾ, ਸਫਾਈ ਅਭਿਆਨ ਚੱਲਦਾ ਜੀ, ਤੇ ਉਹਦਾ ਕਰਕੇ ਅਸੀਂ ਸੇਵਾ ਕਰਾ ਰਹੇ ਹਾਂ ਜਵਾਕਾਂ ਤੋਂ। ਕਿੱਡੀ ਖਾਸ ਗੱਲ ਹੈ ਇਹ ਬਾਈ।
ਅੱਛਾ, ਵੇਖੋ ਹੁਣ ਬੱਚਿਆਂ ਨੂੰ ਭਜਾ ਕਾਹਤੋਂ ਰਹੇ ਹੋ ਤੁਸੀਂ? ਇਸ਼ਾਰਾ ਕਰਤਾ ਉਹਨਾਂ ਨੂੰ।
ਉਹ ਦੇਖੋ ਜੀ, ਭੱਜਦੇ ਬੱਚੇ, ਉਹ ਭੱਜ ਗਏ ਜੀ ਬੱਚੇ।
ਉਹਨੇ ਭਜਾ ਨਹੀਂ ਰਹੇ, ਉਹ ਤਾਂ ਉਹ ਤਾਂ ਉਧਰੋਂ ਕੰਮ ਕਰ ਰਹੇ ਆ, ਭਜਾਉਂਦੇ ਤਾਂ ਨਹੀਂ ਅਸੀਂ।
ਹੈਲੋ ਕਾਕਾ, ਦੂਰੇ ਆ, ਉਰੇ ਉਰੇ, ਹੈਲੋ ਹੈਲੋ ਹੈਲੋ, ਉਰੇ ਆ, ਉਰੇ ਉਰੇ ਆ, ਉਰੇ ਆ, ਉਰੇ ਉਰੇ ਉਰੇ, ਭੱਜੀ ਨਾ ਭੱਜੀ ਨਾ, ਉਰੇ ਆ, ਉਰੇ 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 ਆ।
ਆਓ ਆਹ ਦੇਖੋ,
ਉਹ ਯਾਰ ਇੱਕ ਮਿੰਟ, ਕੀ ਹੋ ਗਿਆ ਫਿਰ ਯਾਰ, ਕੀ ਕਿੱਡੀ ਖਾਸ ਗੱਲ ਹੈ?
ਨਹੀਂ ਨਹੀਂ, ਹੋ ਕੀ ਗਿਆ? ਨਹੀਂ, ਤੁ- ਬੱਚਿਆਂ ਤੋਂ ਬ- ਬੱਚਿਆਂ ਤੋਂ ਜਿਹੜਾ ਕੰਮ ਕਰਾ ਰਹੇ ਹੋ ਤੁਸੀਂ ਸਕੂਲ ਦੇ ਵਿੱਚ।
ਫਿਰ ਕੀ ਹੁੰਦਾ? ਬੱਚੇ ਫਿਰ
ਨਹੀਂ, ਫੇਰ ਕੀ ਹੁੰਦਾਗਾ?
ਆਹ ਉਮਰਾਂ
ਬੇ-
ਨਹੀਂ,
ਬੱਚਿਆਂ ਦੀਆਂ ਕੰਮ
ਬੱਚੇ
ਐ- ਅੱਜ ਤੁਹਾਨੂੰ ਬੁਲਾਇਆਗਾ ਇੱਥੇ ਸਕੂਲ
ਕਰਨ ਦੀਆਂ।
ਤੁਹਾਡੀ ਕਿੰਨੀ ਉਮਰ ਹੋ ਗਈ?
ਦੇ ਵਿੱਚ, ਕੀ ਕੰਮ ਕੀਤਾ?
ਕੰਮ ਵਾਸਤੇ ਸੱਦਿਆ ਜੀ, ਸਫਾਈ ਵਾਸਤੇ।
ਅੱਛਾ, ਸਫਾਈ ਵਾਸਤੇ ਸੱਦਿਆਗਾ।
ਆਹ ਦੇਖੋ, ਪੜ੍ਹਾਈ ਵਾਸਤੇ ਸੱਦਣੇ ਤੇ ਕੰਮ ਕਰਵਾਉਣਾ ਬੱਚਿਆਂ ਤੋਂ।
ਤੇ ਕੋਈ ਗੱਲ ਨਹੀਂ, ਐਤਵਾਰ ਨੂੰ ਜੇ ਉਹ ਇੱਥੇ ਸਾਰਾ ਗੰਦ ਪਿਆ ਪਿਆ ਸੀਗਾ, ਠੀਕ ਹੈ, ਕੱਲ ਨੂੰ ਸਾਡੇ ਫੰਕਸ਼ਨ ਹੈ ਇੱਥੇ, ਪ੍ਰੋਗਰਾਮ ਹੈ, ਤੇ ਅਸੀਂ ਉਹਦਾ ਕਰਕੇ ਬੱਚੇ ਅੱਜ ਸੱਦ ਲਏ ਪੰਜ ਸੱਤ ਬੱਚੇ, ਜਿਹੜੇ ਬੱਚੇ ਇੰਟੈਲੀਜੈਂਟ ਆ, ਕੰਮ ਕਰਦੇ ਆ ਵਧੀਆ, ਫਿਰ ਕੀ ਹੁੰਦਾ ਇਹ ਯਾਰ?
ਹਾਂ ਹਾਂ। ਨਹੀਂ, ਇਹ ਤੁਹਾਡੇ ਕੋਲ ਅ, ਤੁਹਾਨੂੰ ਤੁਹਾਨੂੰ ਤਨਖਾਹ ਮਿਲਦੀ ਆ, ਸਕੂਲ ਦੇ ਵਿੱਚ ਭੱਤਾ ਆਉਂਦਾਗਾ, ਸਾਰਾ ਕ- ਆਉਂਦਾ ਹਨਾ, ਤਾਂ ਤੁਸੀਂ ਕੀ, ਅ, ਜਿਹੜਾ ਸਫ- ਸਫਾਈ ਸੇਵਕਾਂ ਤੋਂ ਕੰਮ ਕਦੋਂ ਕਰਾਉਂਦੇ?
ਦੇਖੋ ਪੱਤਰਕਾਰ ਸਾਹਿਬ, ਅਸੀਂ ਵੀ ਕਿਸੇ ਸਕੂਲਾਂ ਦੇ ਵਿੱਚੋਂ ਪੜ੍ਹੇ ਆ, ਠੀਕ ਹੈ, ਅਸੀਂ ਆਪ ਖੁਦ ਕੰਮ ਕਰਦੇ ਰਹੇ ਹਾਂ ਯਾਰ।
ਹਾਂ
ਕਿੱਡੀ ਖਾਸ ਗੱਲ ਜੇ ਹੁਣ ਆਪਾਂ ਜਵਾਕਾਂ ਨੂੰ ਸਿਖਾਵਾਂਗੇ। ਮੈਂ ਤਾਂ ਤੁਸੀਂ ਇਹ ਬੱਚਿਆਂ ਨੂੰ ਇਹਨੂੰ ਇਹਨੂੰ ਪੁੱਛੋ, ਮੈਂ ਇਹਨਾਂ ਨੂੰ ਨਿੱਤ ਇਹੀ ਇਹੀ ਗੱਲ ਸਿਖਾਉਣਾ, ਮੈਂ ਇਹਨਾਂ ਨੂੰ ਇਹ ਇਹਨਾਂ ਬੱਚਿਆਂ ਨੂੰ ਮੈਂ ਇਹੀ ਗੱਲ ਸਿਖਾਉਣਾ ਵੀ ਪੁੱਤ, ਜਦੋਂ ਤੁਸੀਂ ਸਕੂਲ ਦੇ ਵਿੱਚ ਆਉਣਾ ਹੈ, ਤੁਸੀਂ ਆਪਦੀ ਵਰਦੀ ਆਪ ਪ੍ਰੈਸ ਕਰਕੇ ਆਉਣੀ ਹੈ, ਠੀਕ ਹੈ, ਤੁਸੀਂ ਆਪਦੀ ਮਾਂ ਤੋਂ ਕੰਮ ਨਹੀਂ ਕਰਾਉਣੇ, ਆਪਦੀ ਵਰਦੀ ਆਪ ਪ੍ਰੈਸ ਕਰਕੇ ਲਿਆਇਆ ਕਰੋ।
ਹਾਂ ਹਾਂ ਹਾਂ।
ਤੁਸੀਂ ਸਾਰਾ ਕੰਮ ਆਪਦਾ ਟਿਫਨ ਦੇ ਵਿੱਚ ਰੋਟੀਆਂ ਸਭ ਕੁਛ ਤੁਸੀਂ ਆਪ ਪੈਕ ਕਰਾ ਕੇ ਲਿਆਇਆ ਕਰੋ, ਆਪ ਕੰਮ ਕਰਿਆ ਕਰੋ। ਫਿਰ ਕੀ ਹੁੰਦਾ, ਬੱਚਿਆਂ ਨੂੰ ਨੌਲੇਜ ਵੱਧਦੀ ਹੈ ਬੱਚਿਆਂ ਨੂੰ ਯਾਰ। ਇਹ ਥੋੜਾ ਬੱਚਿਆਂ ਨੂੰ ਆਪਾਂ ਏਸੀ ਦੇ ਆਲੇ ਅੰਦਰ ਪਾਈ ਰੱਖੋ ਤੇ ਬੱਚਿਆਂ ਤੋਂ ਕੰਮ ਨਾ ਕਰਾਓ, ਕਿੱਡੀ ਖਾਸ ਗੱਲ ਹੈ ਜੀ ਪੱਤਰਕਾਰ ਸਾਹਿਬ, ਇਉਂ ਨਹੀਂ ਕਰੀਦਾ ਹੁੰਦਾ
ਨਹੀਂ, ਚਲੋ ਇਹ ਵੀ ਪੁੱਛਦੇ ਤੁਹਾਨੂੰ, ਪੜਾਉਂਦੇ ਪੜਾਉ ਪੜਾਉਂਦੇ ਪੜਾਉਂਦੇ ਕਿ ਨਹੀਂ?
ਹਾਂ, ਪੜਾਉਂਦੇ ਆ ਬਈ, ਇਹ ਤਾਂ ਐਮਐਲਏ ਆਉਣਾ, ਇਹ ਤਾਂ ਸਫਾਈ ਕਰਨ ਆ ਗਏ।
ਐਵੇਂ। ਤੁਸੀਂ ਲੈ ਕੇ ਦੋ ਸੌ ਰੁਪਏ ਦਾ ਮੈਕ ਯਾਰ
ਹਾਂ।
ਬਾਕੀ ਪਿੰਡ ਦੇ ਬੰਦੇ ਤਾਂ ਸਾਡੇ ਮਾਸਟਰਾਂ ਦੇ ਲੱਗਦੇ ਆ ਯਾਰ।
ਐਮਐਲਏ ਜਾਣਾ ਕਰਨਾ।
ਨਹੀਂ, ਕੋਈ ਪ- ਪਾਰਟੀ ਬਾਜੀ ਕਰਕੇ ਕੀ?
ਪਾ ਦੋ ਧੜੇ ਬਣੇ ਪਏ ਆ ਬਈ ਸਾਡੇ ਪਿੰਡ 'ਚ ਯਾਰ, ਇਹ ਤਾਂ ਲੱਗਦੇ ਆ ਸਾਰੇ ਇਹ
ਨਹੀਂ ਨਹੀਂ
ਅੱਛਾ, ਹਾਂ।
ਸਾਡੇ ਮਾਸਟਰਾਂ ਦੇ।
ਨਹੀਂ, ਉਹ
ਤੁਸੀਂ ਜਿਹੜੇ।
ਅਰੇ ਬੱਚਿਆਂ ਨੂੰ ਬੱਚਿਆਂ ਨੂੰ ਕੋਈ ਇਤਰਾਜ਼ ਨਹੀਂ, ਫਿਰ ਕੀ ਹੁੰਦਾ,
ਦੇਖੋ ਬੱਚਿਆਂ ਤੋਂ ਗਲਤ ਕੰਮ ਵੀ, ਉਹ ਦੇਖੋ ਜੀ ਪਿਆ ਇੱਧਰ ਦੇਖੋ, ਆਹ ਦੇਖੋ
ਕੀ ਪਿਆ?
ਵੇਖੋ ਸਕੂਲ ਦੇ ਵਿੱਚ ਸਰਿੰਜਾਂ ਮਿਲ ਰਹੀਆਂ ਗੀਆਂ, ਹਾਲਾਤ ਵੇਖੋ
ਆਹ ਪਈਆਂ।
ਉਹ ਸਰਿੰਜਾਂ ਦੇਖੋ,
ਤੁਸੀਂ ਇਹੋ ਜਿਹੇ।
ਗਲਤ ਕੰਮ।
ਦੇਖੋ ਜੀ, ਇਹ ਗਰਾਊਂਡ ਹੈ, ਇਹਦੇ ਵਿੱਚ ਸ਼ਾਮ ਨੂੰ ਕਈ ਵਾਰ ਕੋਈ ਬੱਚੇ ਆ ਕੇ ਸਿੱਟ ਜਾਂਦੇ, ਇਹ ਥੋੜਾ ਮਤਲਬ ਬੱਚੇ ਟੀਕਾ ਲਾਉਂਦੇ ਆ ਕੋਈ ਇੱਥੇ।
ਹਾਂਜੀ, ਤੇ ਨਿਗਾਹ ਕੌਣ ਰੱਖੂਗਾ
ਤੁਸੀਂ ਕੋਈ ਕੈਂਪ ਲਾਉਂਦੇ ਸਕੂਲ ਦੇ ਵਿੱਚ?
ਲਾਉਣੇ ਆ ਕੈਂਪ ਅਸੀਂ ਬਿਲਕੁਲ।
ਅੱਛਾ,
ਪਰ ਇਹ ਸਿਰੰਜ, ਇਹਦਾ ਮਤਲਬ ਸਿਰੰਜ ਜੇ ਮਿਲ ਜਾਣੀ ਕਿਤੋਂ, ਕੁਦਰਤੀ ਸਿਰੰਜ ਇੱਥੇ ਆ ਗਈ, ਤੇ ਇਹਦਾ ਮਤਲਬ ਇਹ ਥੋੜਾ ਵੀ ਸਾਡੇ ਸਕੂਲ ਦੇ ਬੱਚੇ ਮੰਨ ਲਓ ਟੀਕੇ ਲਾਉਂਦੇ ਆ ਕੋਈ।
ਹਾਂ,
ਇੱਥੇ? ਗਲਤ ਕੰਮ ਹੁੰਦਾ ਜੀ ਬੱਚਿਆਂ ਨਾਲ।
ਅਸੀਂ ਬੱਚਿਆਂ ਨੂੰ ਚੰਗਾ ਵਧੀਆ ਸਿੱਖਿਆ ਦਿੰਨੇ ਆ, ਬੱਚਿਆਂ ਤੋਂ ਕੰਮ ਕਰਾਉਣੇ ਆ ਅਸੀਂ। ਕਿੱਡੀ ਖਾਸ ਗੱਲ ਆ ਯਾਰ, ਜੇ ਐਤਵਾਰ ਨੂੰ ਸੱਦ ਲਏ ਬੱਚੇ, ਫਿਰ ਕੀ ਹੋ ਗਿਆ?
ਅੱਛਾ।
ਬੱਚੇ ਘਰੇ ਉੱਥੇ ਚੌੜੀ ਕਰੀ ਜਾਣੀ ਸੀ, ਮੋਬਾਈਲ ਵੇਖੀ ਜਾਣੇ ਸੀ ਬੱਚਿਆਂ ਨੇ।
ਤੇ ਹੋਰ ਉਹ ਜਿਹੀਆਂ ਚੀਜ਼ਾਂ ਵੇਖੀ ਜਾਂਦੇ ਆ ਬੱਚੇ, ਤੇ ਬੱਚੇ ਆਪਾਂ ਨੂੰ ਚੰਗੇ ਕੰਮ ਤੇ ਲਾਵਾਂਗੇ। ਦੱਸੋ ਕੀ ਹੁੰਦਾ ਉਹਦੇ ਵਿੱਚ, ਨੁਕਸ ਕੀ ਆ ਇਹਦੇ ਵਿੱਚ?
ਵੈਸੇ ਤੁਹਾਡਾ ਫਰਜ਼ ਬਣਦਾ ਗਾ, ਜਿੱਥੇ ਬੱਚੇ ਚੰਗੇ ਕੰਮ ਤੇ ਲੱਗ ਰਹੇ ਆ, ਅੱਜ ਐਤਵਾਰ ਕਰਕੇ ਬੱਚੇ ਕਿਸੇ ਗਲਤ ਕੰਮ ਤੇ ਨਾ ਲੱਗਣ, ਉਹਨਾਂ ਨੇ ਬੁਲਾ ਲਿਆ। ਤੁਸੀਂ ਪਾਰਟੀ ਬਾਜੀ ਪ- ਕਰਕੇ ਮੇਰੇ ਹਿਸਾਬ ਨਾਲ ਸਾਰਾ ਕੁਝ ਕਰ ਰਹੇ ਹੋ।
ਨਹੀਂ ਨਹੀਂ ਜੀ, ਬਿਲਕੁਲ ਨਹੀਂ ਗਾ।
ਪਾਰਟੀ ਬਾਜੀ ਕਰਕੇ ਇਹਨਾਂ ਨੂੰ ਕੀ ਹੁੰਦਾ ਹੈ?
ਬੱਚਿਆਂ ਨੂੰ ਪੜ੍ਹਨ ਵਾਲੀਆਂ ਉਮਰਾਂ ਇਹਨਾਂ ਦੀਆਂ, ਛੋਟੀਆਂ ਉਮਰਾਂ ਜੀ, ਕੰਮ ਉੱਤੇ ਹੀ ਲਾਈ ਰੱਖਦੇ ਆ ਇਹ।
ਹਾਂ।
ਰੋਜ਼ਾਨਾ ਦਾ ਹਾਲ ਹੀ ਹੁੰਦਾ ਬੱਚਿਆਂ ਦਾ ਜੀ।
ਅੱਛਾ।
ਇਹ ਅੱਜ ਦਾ ਨਹੀਂਗਾ।
ਅੱਛਾ।
ਬੱਚਿਆਂ 'ਚ ਪੜ੍ਹਾਈ ਵਾਲਾ ਤਾਂ ਇਹਨਾਂ ਦਾ ਧਿਆਨ ਹੀ ਨਹੀਂ ਗਿਆ ਬੱਚਿਆਂ ਦਾ।
ਅੱਛਾ।
ਇਹ ਕੰਮ ਹੀ ਕਰਵਾਉਂਦੇ ਰਹਿੰਦੇ ਆ ਸਕੂਲਾਂ ਦਾ, ਕਦੇ ਉਹ ਕਰਵਾਉਂਦੇ, ਕਦੇ ਉਹ।
ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ, ਇਸੇ ਪਿੰਡ ਦਾ ਜੀ ਮੈਂ।
ਅੱਛਾ, ਜਿਹੜੇ ਦੋ ਨੌਜਵਾਨ ਹੋਰ ਪਿੰਡ ਦੇ ਸੀਗੇ?
ਨਾ ਬਈ, ਉਹ ਆਪਣੇ ਗਵਾਂਢੀ ਆ, ਉਹ ਨਾਲ ਪੜ੍ਹਦੇ ਆ ਮੇਰੇ, ਲਿਹਾਜੀ ਆ ਮੇਰੇ, ਉਹ ਤਾਂ ਡਰ ਕੇ ਭੱਜ ਗਏ ਵਿਚਾਰੇ ਯਾਰ।
ਅੱਛਾ। ਅੱਛਾ।
ਤੁਸੀਂ ਮੈਨੂੰ ਫੜ ਲਿਆ ਬਾ, ਨਹੀਂ ਮੈਂ ਵੀ ਭੱਜ ਜਾਣਾ ਸੀ।
ਅੱਛਾ, ਨਹੀਂ ਇਹ ਤੁਹਾਡੇ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਹੈਗੀ ਹੈ?
ਪਾਰਟੀ ਬਾਜੀ ਹੈਗੀ ਆ, ਦੋ ਧੜੇ ਬਣੇ ਵੇ ਆ। ਇਹ ਪਹਿਲਾਂ ਬਈ ਮੈਂਬਰ ਹੁੰਦਾ ਸੀਗਾ, ਠੀਕ ਆ, ਤੇ ਮੈਂਬਰ ਹੁੰਦਾ ਸੀ, ਬਾਅਦ ਚ ਮਾਸਟਰਾਂ ਤੇ ਲੱਗਣ ਲੱਗ ਗਿਆ ਕਿ ਬਹਿਸ ਬਸਾਈ ਹੋਈ ਹੈ ਮਾਸਟਰ ਨਾਲ ਇਹਨਾਂ ਦੀ, ਤੇ ਲੱਗਦਾ ਹੈ ਤਾਂ ਕਰਕੇ।
ਹਾਂ। ਅੱਛਾ। ਹਾਂ। ਹਾਂ।
ਨਹੀਂ ਪਹਿਲਾਂ ਨਹੀਂ ਆਇਆ ਬਈ ਪੱਤਰਕਾਰ ਕੋਈ ਸਾਡੇ ਸਕੂਲ 'ਚ।
ਲੱਗਦਾ ਗਾ। ਅੱਛਾ।
ਅਸੀਂ ਕੋਈ ਬੱਚਿਆਂ ਨੂੰ ਯਾਰ ਕੋਈ ਦਬਕਾ ਮਾਰ ਕੇ ਅਸੀਂ ਕੰਮ ਨਹੀਂ ਕਰਾਉਂਦੇ, ਠੀਕ ਹੈ? ਅਸੀਂ ਆਪ ਵੀ ਪੜ੍ਹਾਈ ਕੀਤੀ ਹੈ, ਅਸੀਂ ਵੀ ਪੜ੍ਹਦੇ ਰਹੇ ਹਾਂ, ਅਸੀਂ ਕੰਮ ਕਰਦੇ ਰਹੇ ਹਾਂ ਯਾਰ।
ਹਾਂ। ਹਾਂ।
ਉਹ ਹੁਣ ਐਂ ਸਮਝ ਲੈਂਦਾ ਅਗਲਾ ਵੀ ਹੁਣ ਕੋਈ ਸੋਸ਼ਲ ਮੀਡੀਆ ਦਾ ਜ਼ਮਾਨਾ ਖਮੀ ਮਾੜੀ ਜੀ ਚੀਜ਼ ਵੀਡੀਓ ਦੇ ਵਿੱਚ ਆ ਜਾਂਦੀ ਹੈ, ਇੰਨੇ ਨਾਲ ਹੀ ਤੁਸੀਂ ਮੰਨ ਕੇ ਚੱਲੋ ਪੱਤਰਕਾਰ ਚੱਕ ਕੇ ਦੋ ਸੌ ਰੁਪਏ ਦਾ ਮੈਕ ਮਗਰ ਲਿਆਉਣੇ ਆ। ਕਿੱਡੀ ਕੁ ਖਾਸ ਗੱਲ ਹੈ ਇਹ ਯਾਰ। ਜੇ ਬੱਚਿਆਂ ਤੋਂ ਆਪਾਂ ਕੰਮ ਸਿਖਾਉਣੇ ਆ ਬੱਚਿਆਂ ਨੂੰ, ਮੈਂ ਨਾ ਕੀ ਮਾੜਾ? ਅਸੀਂ ਬੱਚਿਆਂ ਨੂੰ ਇਹ ਵੀ ਦੱਸਦੇ ਹਾਂ ਵੀ ਭਾਈ ਆਪਦੇ ਘਰੇ ਕੰਮ ਵੀ ਕਰਿਆ ਕਰੋ, ਹੋਮਵਰਕ ਵੀ ਕਰਨਾ ਜ਼ਰੂਰੀ ਹੈ, ਨਾਲ ਜਿਹੜਾ ਕੰਮ ਕਰਨਾ ਵੀ ਜ਼ਰੂਰੀ ਹੈ। ਆਪਦੇ ਮਾਂ ਪਿਓ ਦੇ ਨਾਲ ਘਰੇ ਕੰਮ ਕਰਾਉਣ ਬੱਚਿਆਂ ਨੂੰ ਅਸੀਂ ਚੰਗੀ ਸਿੱਖਿਆ ਦਿੰਦੇ ਹਾਂ। ਅਸੀਂ ਇਹ ਲੋਕ ਹੁਣ ਪਿੰਡ ਦੇ ਵਿੱਚੋਂ ਆ ਕੇ ਬਸ ਕਿਸੇ ਨਾ ਕਿਸੇ ਨਾਲ ਚੱਕਿਆ ਤਾਂ ਆ ਗਿਆ ਇੱਥੇ, ਇਹ ਕਹਿਣ ਲੱਗਾ ਕਿੱਡੀ ਖਾਸ। ਤੁਹਾਡਾ ਬੱਚਾ ਪੜ੍ਹਦਾ ਇੱਥੇ?
ਯਾਰ ਤੂੰ ਪਾਰਟੀ ਬਾਜੀ ਦੀ ਕਿਹੜੀ ਗੱਲ ਕਰਦਾ ਯਾਰ?
ਜੇ ਤੁਹਾਡਾ ਬੱਚਾ ਨਹੀਂ, ਤੁਹਾਡਾ ਕੀ ਮਤਲਬ?
ਤੇ ਪਾਰਟੀ ਬਾਜੀ ਇਹ ਕਰਦੇ ਆ ਬਈ, ਆ ਵੇਖੋ ਧੱਕਾ ਕਰਦੇ ਆ ਸਾਡੇ ਨਾਲ ਇਹ।
ਕਾਹਦੀਆਂ ਪਾਰਟੀ ਬਾਜ਼ੀਆਂ ਬੱਚਿਆਂ ਨੂੰ ਯਾਰ ਗਲਤ ਰਸਤੇ ਪਾਈ ਜਾਂਦੇ ਆ।
ਕਿਹੜੇ ਗਲਤ ਰਸਤੇ ਆ ਇਹ? ਉਹ ਜੇ ਕੰਮ ਕਰਾਉਣਾ ਗੱਲ ਗਲਤ ਰਸਤੇ।
ਯਾਰ ਗਲਤ ਹੀ ਆ, ਬੱਚਿਆਂ ਪੜ੍ਹਾਉਣ ਵਾਲੀਆਂ ਉਮਰਾਂ ਹੁੰਦੀਆਂ ਬੱਚਿਆਂ ਦਾ, ਤੁਸੀਂ ਆਹ ਕੂੜਾ
ਪੱਤਰਕਾਰ ਸਾਹਿਬ ਤੁਸੀਂ ਦੱਸੋ ਵੀ ਕੰਮ ਕਰਾਉਣਾ ਫਿਰ ਕਿੱਡੀ ਖਾਸ ਗੱਲ ਹੈ?
ਬਾਈ ਯਾਰ ਅਸੀਂ ਆਪਦੀ ਮਰਜ਼ੀ
ਅਸੀਂ
ਚਕਾਈ ਜਾਂਦੇ ਆ।
ਨਾਲ ਆਉਂਦੇ ਆ ਯਾਰ।
ਐਤਵਾਰ ਸੀਗਾ, ਮੈਂ ਮੈਂ ਵੀ ਆਇਆ ਹਾਂ, ਇੱਕ ਮਿੰਟ, ਮੈਂ ਵੀ ਆਇਆ ਹਾਂ, ਮੇਰੀ ਵੀ ਡਿਊਟੀ, ਮੈਂ ਮੈਂ ਵੀ ਘਰੇ ਬਹਿ ਜਾਂਦਾ ਐਤਵਾਰ ਨੂੰ,
ਹਾਂ।
ਆ ਕਿੱਡੀ ਕੁ ਉਮਰ ਆ ਬੱਚੇ ਦੀ?
ਮੈਂ ਵੀ ਪਹਿਲਾਂ ਨਹਾ ਕੇ ਆਪਦਾ ਕੰਮ ਕਰਨ ਆਇਆ ਮੈਂ ਹੈਂ
ਸੋਲਾਂ ਸਾਲ ਦਾ ਬੱਚਾ ਹੈ ਸਰ,
ਹੂੰ।
ਮੈਂ ਵੀ ਬੱਚਿਆਂ ਤੋਂ ਆ ਕੇ ਕੰਮ ਨਾਲ ਕਰਵਾਉਣਾ ਹੀ ਆ ਮੈਂ।
ਜਿਹੜਾ ਤੁਸੀਂ ਬੱਚੇ ਨੂੰ ਗਲਤ ਰਸਤੇ ਪਾਤਾ।
ਹਾਂ।
ਇਹ ਕਿੱਡੀ ਖਾਸ ਗੱਲ ਹੈ? ਇਹ ਤੁਸੀਂ ਐ ਨਹੀਂ ਕਰੀਦਾ ਹੁੰਦਾ ਐਵੇਂ ਮਾੜੇ ਮਾੜੇ ਪਿੱਛੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਮੈਂ ਤੁਹਾਨੂੰ ਦੱਸਾਂ,
ਹਾਂ।
ਆ ਦੇਖ ਲਓ ਕਿੱਡੀ ਕੁ ਉਮਰ ਹੈ ਜੀ।
ਤੁਸੀਂ ਪੜ੍ਹਾ ਲੈਣ ਦਿਓ ਜਵਾਕਾਂ ਨੂੰ, ਸਾਨੂੰ ਕੋਈ ਚੰਗਾ ਕੰਮ ਕਰਾ ਲੈਣ ਦਿਓ।
ਬੱਚਿਆਂ ਨੂੰ ਗਲਤ ਰਸਤੇ ਪਾਈ ਜਾਂਦੇ ਆ, ਕੂੜਾ ਚਕਾਈ ਜਾਂਦੇ ਇੱਥੇ।
ਵੇਖੋ ਪਿੰਡ ਵਾ ਇਹ ਵੇਖੋ ਪਿੰਡ ਵਾਲਿਆਂ
ਕਾਹਦਾ ਯਾਰ ਖੜਾ ਇਹ ਤਾਂ ਕੂੜਾ ਫਿਰ ਕੀ ਹੁੰਦਾ?
ਪੜ੍ਹਾਉਣ ਵਾਸਤੇ ਹੁੰਦੇ ਮਾਸਟਰ ਬਣੇ।
ਦਾ ਵੀ ਫਰਜ਼ ਬਣਦਾਗਾ।
ਕੋਈ ਗੱਲ ਨਹੀਂ,
ਤੁਸੀਂ ਆਪ ਕਿੰਨਾ ਕੁ ਪੜ੍ਹੇ ਹੋ?
ਮੈਂ ਪਲੱਸ ਟੂ ਪੜ੍ਹਿਆ ਜੀ।
ਅੱਛਾ, ਪਲੱਸ ਟੂ ਪੜ੍ਹੇ ਆ।
ਹਾਂ,
ਤੁਸੀਂ ਆਪ ਜਦੋਂ ਤੁਹਾਡਾ ਟਾਈਮ ਸੀ ਉਦੋਂ ਕਾਗਜ਼ ਚੱਕਦੇ ਨਹੀਂ ਹੁੰਦੇ ਸੀ, ਇਹ ਸਕੂਲਾਂ 'ਚ ਸਫਾਈ ਨਹੀਂ ਕਰਦੇ ਹੁੰਦੇ ਸੀ?
ਚੁੱਕਦੇ ਹੁੰਦੇ ਸੀ, ਉਹ ਜ਼ਮਾਨਾ ਕੁਝ ਹੋਰ ਹੁੰਦਾ ਸੀਗਾ।
ਹਾਂ,
ਹਾਂ ਕਾਕਾ, ਤੂੰ ਕਿੰਨੀਆਂ ਪੜ੍ਹਿਆ?
ਮੈਂ ਪਲੱਸ ਵਨ ਚ ਆ ਜੀ।
ਪਲੱਸ ਵਨ ਚ ਦੇਖ ਲਓ
ਪਲੱਸ ਵਨ ਦੇ ਵਿੱਚ।
ਹਾਂਜੀ।
ਤੇ ਕੋਈ ਨਹੀਂ ਤੇ ਫਿਰ ਤੇ ਉਹ ਜ਼ਮਾਨਾ ਹੋਰ ਸੀ, ਹੁਣ ਆਪਾਂ ਪੁਰਾਣਾ ਜ਼ਮਾਨਾ ਲਿਆਉਣਾ ਚਾਹੀਦਾ।
ਮਾਸਟਰੀ ਆ, ਬੱਚਿਆਂ ਤੋਂ ਇਹੋ ਜਿਹੇ ਕੰਮ ਕਰਵਾਉਂਦੇ ਆ ਤੁਸੀਂ।
ਹੁਣ ਕਿਉਂ ਕੰਮ ਨਹੀਂ ਕਰਾਉਣੇ ਚਾਹੀਦੇ? ਹੁਣ ਮੰਨ ਲਓ ਹੁਣ ਜ਼ਮਾਨਾ ਬਦਲ ਗਿਆ, ਇਹਦਾ ਮਤਲਬ ਹੁਣ ਏਸੀਆਂ 'ਚ ਜਵਾਕਾਂ ਨੂੰ ਪਾਈ ਰੱਖਿਆ ਕਰਕੇ।
ਹਾਂ ਆ ਕਾਕਾ ਓਏ, ਤੇਰੇ ਘਰੇ ਚੱਲ, ਘਰੇ ਦੱਸਦਾ ਤੇਰੇ ਮੈਂ।
ਤੇ ਮੈਂ ਜਵਾਕ ਉਹ ਹੱਥ ਤੇ
ਨਾ ਜੀ, ਮੈਂ ਇੱਥੇ ਰਹਿਣਾ ਹੈਗਾ।
ਚਲੋ
ਐਂ ਕਿਉਂ ਕਰਦਾ ਯਾਰ ਤੂੰ? ਕਮਾਲ ਹੋ ਗਈ। ਮੈਂ ਜਵਾਕ ਨੂੰ ਜਵਾਕ ਮੈਂ ਜਵਾਕਾਂ ਨੂੰ ਇਹਨਾਂ ਦੇ ਮਾਂ ਪਿਓ ਤੋਂ ਪਰਮਿਸ਼ਨ ਲੈ ਕੇ ਲਿਆਇਆ, ਐਵੇਂ ਨਹੀਂ ਲੈ ਕੇ ਆਇਆ।
ਕੋਈ ਨਹੀਂ ਮਾਸਟਰ ਜੀ, ਦੇਖੂੰਗਾ ਤੁਹਾਡੇ ਨਾਲ। ਹੋਰ ਆਉਣਾ ਤਾਂ ਤੁਸੀਂ ਪਿੰਡ ਦੇ ਵਿੱਚ ਹੀ ਹੈ ਪਿੰਡ।
ਤੂੰ ਇਹਨਾਂ ਦੇ ਕੀ ਮਾੜਾ ਕਰਤਾ ਦੱਸੋ ਯਾਰ ਤੁਹਾਡਾ ਯਾਰ ਜਵਾਕਾਂ ਨੂੰ ਸਿੱਖਿਆ ਦੇ ਰਹੇ ਆ, ਕਮਾਲ ਹੋ ਗਈ।
ਕੋਈ ਨਾ, ਤੁਹਾਨੂੰ ਥਾਣੇ ਕਰੂੰ ਮੈਂ ਗੱਲ ਹੁਣ।
ਥਾਣੇ ਦੇ ਵਿੱਚ ਜਾ ਵੜੀ ਤੂੰ ਥਾਣੇ 'ਚ, ਕੋਈ ਨਹੀਂ।
ਵੇਖੋ, ਪਿੰਡ ਵਾਲੇ ਪਿੰਡ ਵਾਲੇ ਵੀ ਤੁਹਾਡੇ ਨਾਲ ਲੜ ਲੜ ਕੇ ਜਾਂਦੇ ਆ। ਮਾਸਟਰ ਜੀ, ਤੁਸੀਂ ਮਾੜਾ ਮੋਟਾ ਵੇਖੋ ਯਾਰ।
ਓਏ ਪਿੰਡ ਵਾਲਾ ਕੋਈ ਇਹੋ ਜਿਹਾ ਇੱਕ ਅੱਧਾ ਹੁੰਦਾ ਜੀ। ਤੁਸੀਂ ਦੱਸੋ ਵੀ ਕਿੱਡੀ ਕੁ ਖਾਸ ਗੱਲ ਹੈ ਯਾਰ, ਐਤਵਾਰ ਨੂੰ ਮੈਂ ਮੈਂ ਵੀ ਆਇਆ ਹਾਂ, ਮੈਂ ਵੀ ਆਪਦਾ ਡਿਊਟੀ ਛੱਡ ਕੇ, ਮੇਰੇ ਦੋ ਤਿੰਨ ਕੰਮ ਸੀ, ਠੀਕ ਹੈ, ਮੈਂ ਚੰਡੀਗੜ੍ਹ ਜਾਣਾ ਸੀ ਤੇ ਆਪ ਅੱਜ ਮੈਂ ਛੱਡ ਕੇ ਸਾਰਾ ਕੰਮ ਛੱਡ ਕੇ ਇੱਥੇ ਆਇਆ, ਫਿਰ ਕਿੱਡੀ ਖਾਸ ਗੱਲ ਹੈ।
ਹਾਂ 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 ਕਾਕਾ, ਤੂੰ ਪੀ ਲਾ ਪਾਣੀ ਪੂਣੀ। ਅੱਛਾ, ਚੱਲ ਕਾਕਾ।
ਤੇ ਐ ਨਹੀਂ ਹੁੰਦਾ ਹੁੰਦਾ ਕੋਈ ਬੱਚਿਆਂ ਤੇ।
ਤੁਸੀਂ
ਆ ਬੇਟੇ ਤੂੰ ਪਾਣੀ ਪੂਣੀ ਪੀ ਹੈ, ਕੋਈ ਨਹੀਂ, ਉਹ ਦੂਜੇ ਮੁੰਡਿਆਂ ਨੂੰ ਨਾਲ ਲੈ ਜੀ, ਕੋਈ ਨਹੀਂ।
ਮਾਸਟਰ ਜੀ, ਕੀ ਲੱਗਦਾ ਪਿੰਡ ਦੇ ਵਿੱਚ ਦੋ ਧੜੇ ਬਣੇ ਹੋਏ ਆ?
ਕੋਈ ਧੜੇਬਾਜ਼ੀ ਹੁੰਦੀ ਹੈ ਜੀ ਪੱਤਰਕਾਰ ਸਾਹਿਬ, ਠੀਕ ਹੈ।
ਹਾਂ
ਇਹ ਲੋਕ ਧੜੇਬਾਜ਼ੀ ਕਰਕੇ ਇਹਨਾਂ ਨੂੰ ਇਹ ਤਾਂ ਹੈ ਨਹੀਂ ਵੀ ਕੋਈ ਮਾਸਟਰ ਜਾਂ ਸਿੱਖਿਆ ਦਿੰਦਾ ਵੀ ਅਸੀਂ ਪੜ੍ਹਾਉਣੇ ਵੀ ਆ, ਅਸੀਂ ਕੋਈ ਇਹ ਥੋੜ੍ਹਾ ਵੀ ਬੱਚਿਆਂ ਨੂੰ ਕੰਮ ਤੇ ਹੀ ਲਾਈ ਰੱਖਦੇ ਆ, ਅਸੀਂ ਪੜ੍ਹਾਉਣੇ ਵੀ ਆ, ਸਿੱਖਿਆ ਵੀ ਦਿੰਦੇ ਹਾਂ, ਅਸੀਂ ਨਾਲ ਨਾਲ ਸਾਰਾ ਬੱਚਿਆਂ ਨੂੰ ਦੱਸਦੇ ਹਾਂ।
ਹਾਂ ਹਾਂ ਹਾਂ
ਤੁਸੀਂ ਜਿੰਨੇ ਬੱਚੇ ਮੇਰੇ ਕੋਲ ਆਏ ਆ, ਤੁਸੀਂ ਇਹ ਦੇਖੋ, ਇਹ ਆ ਵਰਦੀ ਆਪਦੀ ਆਪ ਪ੍ਰੈਸ ਕਰਕੇ ਲਿਆਉਂਦੇ ਆ, ਤੇ ਨਹੀਂ ਵਰਦੀ ਮਾਂ ਪਿਓ ਤੋਂ ਅਗਲਾ ਮਾਂ ਤੋਂ ਕਰਾਉਂਦੇ ਪ੍ਰੈਸ।
ਹਾਂ ਹਾਂ
ਮੈਂ ਇਹਨਾਂ ਨੂੰ ਕਿਹਾ ਪੁੱਤ ਆਪਦੇ ਹੱਥੀਂ ਆਪ ਕੰਮ ਕਰਿਆ ਕਰੋ, ਠੀਕ ਹੈ, ਆਪਦੇ ਪਿਓ ਨਾਲ ਕੰਮ ਕਰਾਇਆ ਕਰੋ, ਠੀਕ ਹੈ, ਹੋਮਵਰਕ ਵੀ ਕਰਨਾ, ਆਪਾਂ ਘਰ ਦੇ ਕੰਮ ਵੀ ਕਰਨੇ ਆ, ਇਹ ਜ਼ਰੂਰੀ ਆ।
ਹੂੰ ਹੂੰ
ਪਰ ਲੋਕ ਚਲੋ ਹੁੰਦੇ ਆ, ਲੋਕ ਧੜੇਬਾਜ਼ੀਆਂ ਪਿੰਡਾਂ ਦੇ ਵਿੱਚ ਹੁੰਦੀਆਂ ਜੀ, ਤਾਂ ਕੋਈ ਬੰਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਲੋਕਾਂ ਨੂੰ ਹੋਇਆ ਕੀ ਆ ਵੀ ਯਾਰ। ਅਸੀਂ
ਵੈਸੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਹੋਣ ਕਰਕੇ ਨਾ ਤਾਂ ਪਿੰਡਾਂ ਦਾ ਵਿਕਾਸ ਹੋ ਰਿਹਾ ਹੈਗਾ, ਨਾ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਗਾ ਕੋਈ ਗਰਾਂਟਾਂ ਇੱਕ ਦੂਜੇ ਦੇ ਬਲੇਮ ਲਾ ਕੇ ਰੋਕੀਆਂ ਜਾ ਰਹੀਆਂ ਹੈਗੀਆਂ। ਇਹ ਹਰ ਇੱਕ ਪਿੰਡ ਦੇ ਵਿੱਚ ਹੀ ਹੈ, ਇਸੇ ਪਿੰਡ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਮਸਲਾ।
ਬਿਲਕੁਲ ਇਸੇ ਤਰ੍ਹਾਂ ਹੀ ਆ ਜੀ। ਹੁਣ ਇਹ ਇਕੱਲਾ ਬੰਦਾ ਆਇਆ ਇੱਥੇ, ਕੋਈ ਇੱਕ ਬੱਚਿਆਂ ਦੇ ਮਾਂ ਪਿਓ ਨਹੀਂ ਆਏ, ਠੀਕ ਹੈ, ਇਹ ਇਕੱਲਾ ਬੰਦਾ ਇਹ ਇਸੇ ਵਾਸਤੇ ਹੀ ਹੈ, ਮੰਨ ਲਓ ਬਸ ਪਿੰਡ ਦੇ ਵਿੱਚ ਛੱਡਿਆ ਇਹ ਇਹ ਜੇ ਧੜੇਬੰਦੀਆਂ ਕਰਕੇ ਤੇ ਇਹ ਇੱਕ ਦੂਜੇ ਦੇ ਬਲੇਮ ਲਾਈ ਜਾਂਦੇ ਆ ਵੀ ਦੱਸੋ ਅਸੀਂ ਕੀ ਗਲਤ ਕੀ ਕਰਦੇ ਆ ਯਾਰ।
ਹਾਂ ਹਾਂ
ਮੈਂ ਵੀ ਆ ਕੇ ਖੜਾ ਹੀ ਆ, ਕਰਾਈ ਜਾਂਦੇ ਆ ਬੱਚਿਆਂ ਤੋਂ ਕੰਮ, ਫਿਰ ਕੀ ਹੁੰਦਾ, ਘੰਟਾ ਲਵਾ ਲਿਆ ਵੀ ਚਲੋ ਕੱਲ੍ਹ ਨੂੰ ਸਾਡੇ ਫੰਕਸ਼ਨ ਹੈ ਤੇ ਅਸੀਂ ਕਰਾ ਲਈਏ।
ਵੇਖੋ ਵੇਖੋ ਹੂੰ
ਹੁਣ ਜੇ ਅਸੀਂ ਦੋ ਦਿਹਾੜੀ ਇਹ ਸੱਦ ਲੈਂਦੇ ਫਿਰ ਵੀ ਕੀ ਹੁੰਦਾ ਹੈਂ?
ਹੂੰ ਹੂੰ ਹੂੰ
ਤੇ ਜਵਾਕ ਤਾਂ ਵਿਹਲੇ ਹੀ ਰਹਿਣਗੇ ਨਾ, ਐਤਵਾਰ ਨੂੰ ਜਵਾਕਾਂ ਨੇ ਵਿਹਲੇ ਹੀ ਰਹਿਣਾ ਸੀ।
ਹੂੰ
ਤੇ ਮੈਂ ਜਵਾਕਾਂ ਦੀ ਸਹਿਮਤੀ ਦੇ ਨਾਲ ਲੈ ਕੇ ਆਇਆ, ਕੋਈ ਜਵਾਕਾਂ ਨੂੰ ਇਹ ਨਹੀਂ ਵੀ ਮੈਂ ਧੱਕੇ ਨਾਲ ਜਵਾਕ ਇੱਥੇ ਸੱਦੇ ਆ। ਜਵਾਕ ਹੈ ਮੇਰੇ ਬੱਚੇ ਆ, ਇਹ ਮੇਰੇ ਆਪਦੇ ਜਵਾਕਾਂ ਵਰਗੇ ਆ।
ਜੀ
ਹਾਂ, ਮੈਂ ਨਾਲ ਆਪ ਵੀ ਕਰਦਾ ਰਿਹਾ, ਮੈਂ ਆਪ ਵੀ ਕੰਮ ਕਰਦਾ ਸੀ। ਚਲੋ ਤੁਸੀਂ ਆ ਗਏ ਜਦੋਂ ਉਸ ਤੋਂ ਬਾਅਦ ਉਹ ਮੈਂ ਆਪ ਖੁਦ ਇੱਥੇ ਬੋਤਲਾਂ ਬਾਤਲਾਂ ਚੱਕੀਆਂ ਪਹਿਲਾਂ ਆ ਕੇ, ਹਾਂ ਡਿਸਪੋਜ਼ਲ ਪਏ ਸੀ ਇੱਥੇ ਪਹਿਲਾਂ ਆ ਕੇ ਚੱਕੇ ਅਸੀਂ।
ਜੀ ਜੀ ਬਿਲਕੁਲ। ਵੇਖੋ, ਮਾਸਟਰ ਜੀ ਦਾ ਕਹਿਣਾ ਸੀਗਾ ਕਿ ਜਿਹੜਾ ਹੈਗਾ ਗਾ ਸਿੱਖਿਆ ਇੱਕ ਜ਼ਰੂਰੀ ਹੈਗੀ ਹੈ, ਪਰ ਨਾਲ ਨਾਲ ਬੱਚਿਆਂ ਨੂੰ ਜਿਹੜਾ ਹੈਗਾ ਗਾ ਕੰਮਕਾਰ ਕਰਨਾ, ਬੋਲ ਬੋਲ ਬਾਣੀ ਸਿਖਾਉਣੀ ਸਭ ਕੁਝ ਜ਼ਰੂਰੀ ਹੈ, ਠੀਕ ਹੈ। ਪਰ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਪਿੰਡਾਂ ਦੇ ਵਿੱਚ ਕੀ ਮਾਹੌਲ ਹੋ ਰਿਹਾ ਹੈਗਾ। ਪਿੰਡਾਂ ਦੇ ਵਿੱਚ ਧੜੇਬਾਜ਼ੀ ਕਰਕੇ ਪਿੰਡਾਂ ਦੇ ਕੰਮ ਨਹੀਂ ਹੋ ਰਹੇਗੇ। ਜਿੱਥੇ ਅੱਜ ਪਿੰਡ ਦੇ ਵਿੱਚ ਦੋ ਧੜੇ ਬਣੇ ਹੋਏ ਆ ਸਕੂਲ ਨੂੰ ਲੈ ਕੇ। ਇੱਕ ਧੜੇ ਦਾ ਜਿੱਥੇ ਮੈਨੂੰ ਫੋਨ ਕੀਤਾ ਗਿਆ ਗਾ ਕਿ ਵੀ ਭਾਈ ਤੁਸੀਂ ਇੱਕ ਆ ਕੇ ਸਾਡੇ ਪਿੰਡ ਦਾ ਮੌਕਾ ਦੇਖੋ, ਜਿਹੜੇ ਬੱਚਿਆਂ ਨੂੰ ਗੁੰਮਰਾਹ ਕੀਤਾ ਜਾਂਦਾ ਗਾ, ਬੱਚਿਆਂ ਨੂੰ ਜਿਹੜਾ ਹੈਗਾ ਗੁੰਮਰਾਹ ਕਰਕੇ ਜਿਹੜਾ ਬੱਚਿਆਂ ਤੋਂ ਕੰਮ ਕਰਾਇਆ ਜਾਂਦਾ ਹੈਗਾ ਗਾ, ਕੋਈ ਨਾ ਕੋਈ ਜਿਹੜਾ ਹੈਗਾ ਮਾਸਟਰ ਗਲਤ ਚਾਲਾਂ ਖੇਡਦਾ ਗਾ।
ਅੱਛਾ, ਤੁਹਾਨੂੰ ਫੋਨ ਕਰਕੇ ਸੱਦਿਆ ਸੀਗਾ ਜੀ? ਵੇਖ ਲਓ ਕਿੱਡੀ ਮਾੜੀ ਗੱਲ ਹੈ, ਤੁਸੀਂ ਆਪ ਦੱਸੋ ਯਾਰ, ਕਿਹੜੀਆਂ ਗਲਤ ਚਾਲਾਂ ਜੀ, ਦੱਸੋ ਕੀ ਹੈ?
ਬਿਲਕੁਲ, ਸਾਨੂੰ ਫੋਨ ਕਹਿੰਦੇ ਮਾਸਟਰ ਕੋਈ ਗਲਤ ਚਾਲਾਂ ਵੀ ਖੇਡਦਾ ਗਾ।
ਉਹ ਸਰੰਜ ਇੱਥੇ ਆ ਗਈ, ਠੀਕ ਹੈ, ਇਹ ਅਕਸਰ ਓਪਨ ਹੈ ਹਨਾ ਸਕੂਲ ਦਾ ਜਿਹੜਾ ਗਰਾਊਂਡ ਹੈ ਇਹ, ਇੱਥੇ ਬੱਚੇ ਕੋਈ ਹੱਥ ਨੇ ਸ਼ਰਾਰਤੀ ਬੰਦੇ ਵੀ ਆ ਸਕਦੇ ਆ, ਕੋਈ ਵੱਡੀ ਗੱਲ ਨਹੀਂ।
ਹੂੰ
ਕੋਈ ਜਵਾਕ ਉਹੋ ਜਿਹੇ ਟੀਕੇ ਟੂਕੇ ਕਿੱਥੇ ਨਹੀਂ ਲਾਈ ਜਾਂਦੇ ਹੁਣ, ਪਰ ਸਾਡੇ ਸਕੂਲ ਦਾ ਜਿਹੜਾ ਸਟੂਡੈਂਟ ਹੈ ਕੋਈ ਵੀ ਉਹ ਗਲਤ ਕੰਮ ਨਾ ਕਰੂਗਾ ਬਿਲਕੁਲ ਨਹੀਂ।
ਹੂੰ ਜੀ।
ਸਾਡੇ ਸਕੂਲ ਦੇ ਸਟੂਡੈਂਟ ਦਾ ਕੋਈ ਇਹ ਜਿਹੜੀ ਇਹ ਸਰੰਜ ਹੈ ਸਾਡੇ ਸਕੂਲ ਦੇ ਸਟੂਡੈਂਟ ਦੀ ਨਹੀਂ। ਇਹ ਤਾਂ ਚਲੋ ਠੀਕ ਹੈ, ਇੱਧਰ ਨਾਂਗਾ ਹੈਗਾ, ਕੋਈ ਹਾਸ ਹੋ ਸਕਦਾ ਕੋਈ ਆ ਗਏ ਹੁਣ ਬੱਚੇ, ਕੋਈ ਟੀਕਾ ਟੂਕਾ ਲਾ ਗਿਆ ਹੋਵੇ, ਹੁਣ ਆਪਾਂ ਨੂੰ ਇਹ ਕੀ ਪਤਾ ਹੁੰਦਾ ਇਹ ਗੱਲ ਦਾ।
ਹੂੰ
ਹਾਂ, ਜੋ ਓਪਨ ਜਿਹੜੀਆਂ ਬਿਲਡਿੰਗਾਂ ਪਈਆਂ ਉਹਨਾਂ ਦੇ ਵਿੱਚ ਹੋ ਜਾਂਦਾ ਇਹੋ ਜਿਹੀਆਂ ਗੱਲਾਂ।
ਜੀ ਬਿਲਕੁਲ, ਮਾਸਟਰ ਜੀ ਦਾ ਕਹਿਣਾ ਬਹੁਤ ਸੋਹਣਾ ਸੀਗਾ, ਜਿੱਥੇ ਕਹਿੰਦੇ ਵੀ ਅਸੀਂ ਆਪਾਂ ਨੌਜਵਾਨ ਬੱਚਿਆਂ ਨੂੰ ਜਿਹੜਾ ਹੈਗਾ ਗਾ ਅਸੀਂ ਕੰਮ ਤੇ ਲਾਉਂਦੇ ਆ, ਬੱਚਿਆਂ ਨੂੰ ਜਿਹੜਾ ਹੈਗਾ ਗਾ ਪੜ੍ਹਨਾ ਵੀ ਸਿਖਾਉਂਦੇ ਹਾਂ, ਸਾਰਾ ਕੁਝ ਕਰਦੇ ਆ, ਪਰ ਮਾਸਟਰ ਜੀ ਦਾ ਕਹਿਣਾ ਸੀਗਾ ਵੀ ਪਿੰਡ ਦੇ ਵਿੱਚ ਧੜੇਬਾਜ਼ੀ ਹੋਣ ਕਰਕੇ ਜਿਹੜਾ ਹੈਗਾ ਗਾ ਸਾਡੇ ਤੇ ਬਲੇਮ ਲਾਏ ਜਾ ਰਹੇ ਹੈਗਾ। ਤਕਰੀਬਨ ਤੁਸੀਂ ਪਿੰਡਾਂ ਦੇ ਵਿੱਚ ਇੱਦਾਂ ਦੀਆਂ ਖਬਰਾਂ ਜ਼ਰੂਰ ਦੇਖਦੇ ਹੋਵੋਗੇ। ਅੱਜ ਫੇਰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੈਗਾ ਗਾ ਮੀਡੀਆ ਵਾਲਿਆਂ ਨੂੰ ਗਲਤ ਜਿਹੜੀ ਹੈਗੀ ਹੈ ਖਬਰ ਦੇ ਕੇ ਜਿਹੜਾ ਹੈਗਾ ਗਾ ਇੱਕ ਮੀਡੀਆ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਮਾਸਟਰ ਨੂੰ ਵੀ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਜਿਹੜੀਆਂ ਤੁਹਾਡੇ ਪਿੰਡ ਦੀਆਂ ਧੜੇਬਾਜ਼ੀਆਂ ਹੁੰਦੀਆਂ, ਇਹਦੇ ਕਰਕੇ ਨਾ ਤਾਂ ਮੀਡੀਆ ਤੇ ਕੋਈ ਬਲੇਮ ਲਾਇਆ ਕਰੋ, ਨਾ ਤਾਂ ਕੋਈ ਮਾਸਟਰ ਨੂੰ ਇੱਦਾਂ ਬਲੇਮ ਲਾਇਆ ਕਰੋ, ਕਿਉਂਕਿ ਉਹਨਾਂ ਦੀ ਇੱਕ ਸਰਕਾਰੀ ਨੌਕਰੀ ਤੇ ਜੌਬ ਕਰਦੇ ਹੁੰਦੇ ਆ, ਉਹੀ ਉਹਨਾਂ ਦੀ ਕਿਰਤ ਹੁੰਦੀ ਹੈ ਜਿੱਥੋਂ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਪਾਲਣਾ ਹੁੰਦਾਗਾ। ਇਸੇ ਤਰ੍ਹਾਂ ਜੁੜੇ ਰਹੋ ਜਿਸ।